ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸਰਕਾਰਾਂ ਦੀ। ਕਹਿੰਦੇ ਨੇ ਜਦੋਂ ਵੀ 5 ਸਾਲ ਬਾਅਦ ਇਲੈਕਸ਼ਨ ਆਉਂਦੇ ਨੇ, ਚਾਹੇ ਉਹ ਲੋਕ ਸਭਾ ਦੇ ਹੋਣ ਚਾਹੇ ਵਿਧਾਨ ਸਭਾ ਦੇ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਤੇ ਦਾਅਵਿਆਂ ਦੇ ਨਾਲ ਲੋਕਾਂ ਨਾਲ ਵਾਅਦੇ ਵੀ ਕੀਤੇ ਜਾਂਦੇ ਨੇ ਕਿ ਹਰ ਪਰਿਵਾਰ ਕਿਸੇ ਵੀ ਪਿੰਡ ਦਾ ਹੋਏ, ਉਹਨੂੰ ਮੂਲਭੂਤ ਜਿਹੜੀ ਸੁਵਿਧਾ ਹੈਗੀ ਹੈ, ਸੁਵਿਧਾਵਾਂ ਹੈਗੀਆਂ, ਪੂਰੀਆਂ ਮਿਲਣਗੀਆਂ। ਕੀ ਹਕੀਕਤ ਦੇ ਵਿੱਚ ਸੁਵਿਧਾਵਾਂ ਮਿਲਦੀਆਂ ਜਾਂ ਨਹੀਂ, ਗੱਲ ਕਰਨ ਜਾ ਰਹੇ ਹਾਂ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਨੀਮ ਪਹਾੜੀ ਇਲਾਕੇ ਦੀ। ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਹਜੇ ਵੀ ਕਈ ਐਸੇ ਪਿੰਡ ਹੈਗੇ ਨੇ ਜਿਹੜਿਆਂ ਨੂੰ ਮੂਲਭੂਤ ਸੁਵਿਧਾਵਾਂ ਜਿਹੜੀਆਂ ਹੈਗੀਆਂ ਘਰ ਵਾਸਤੇ ਚਾਹੀਦੀਆਂ, ਉਹ ਨਹੀਂ ਮਿਲਦੀਆਂ। ਵੈਸੇ ਤਾਂ ਇਸ ਏਰੀਏ ਦੇ ਵਿੱਚ ਖੂਬਸੂਰਤੀ ਬਹੁਤ ਜ਼ਿਆਦਾ ਹੈ। ਇੱਥੇ ਜਿਹੜੇ ਆ ਟੂਰਿਜ਼ਮ ਹੱਬ ਬਣਾਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਮਿੰਨੀ ਗੋਆ ਬਣ ਗਿਆ ਕਿ ਦੂਰੋਂ ਦੂਰੋਂ ਸੈਲਾਨੀ ਆਉਣ, ਇੱਧਰ ਆ ਕੇ ਇੱਦਾਂ ਦਾ ਵਾਤਾਵਰਨ ਦੇਖਣ ਤੇ ਇੱਧਰ ਜਿਹੜਾ ਹੈਗਾ ਆ ਵਪਾਰ ਵੀ ਵਧੇ। ਪਰ ਜਿਹੜੇ ਪਿੰਡ ਹੈਗੇ ਨੇ, ਹਜੇ ਵੀ ਕਈ ਜਿਹੜੀ ਇਹਨਾਂ ਨੂੰ ਸੁਵਿਧਾਵਾਂ ਨਹੀਂ ਮਿਲ ਰਹੀਆਂ। ਕਈ ਸਰਕਾਰਾਂ ਆਉਂਦੀਆਂ, ਕਈ ਜਾਂਦੀਆਂ, ਪਰ ਅਜੇ ਤੱਕ ਇਹਨਾਂ ਨੂੰ ਸੁਵਿਧਾਵਾਂ ਨਹੀਂ ਮਿਲੀਆਂ। ਦੱਸ ਦਈਏ ਕਿ ਹਜੇ ਤੱਕ ਪੀਣ ਵਾਲੇ ਪਾਣੀ ਤੋਂ ਕਈ ਪਿੰਡ ਜਿਹੜੇ ਵੰਚਿਤ ਨੇ, ਬੱਤੀ ਤੋਂ ਵੰਚਿਤ ਨੇ। ਅੱਜ ਜਦੋਂ ਸਾਡੇ ਵੱਲੋਂ ਇਸ ਇਲਾਕੇ ਦਾ ਦੌਰਾ ਕੀਤਾ ਗਿਆ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਵੀ ਕੀਤੀ ਗਈ ਤੇ ਉਹਨਾਂ ਨੇ ਵੀ ਦੱਸਿਆ ਵੀ ਕਾਫੀ ਜਿਹੜੀ ਦਿੱਕਤ ਹੈ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਜਿਹੜੇ ਅੱਜ ਵੀ ਲੋਕ ਜਿਹੜੇ ਹੈਗੇ ਖੂਹਾਂ ਤੋਂ ਪਾਣੀ ਭਰ ਕੇ ਪੀਣ ਵਾਲਾ ਜਿਹੜਾ ਲਿਆ ਰਹੇ ਨੇ, ਬੋਲੀਆਂ ਤੋਂ ਪਾਣੀ ਪੀਣ ਤੋਂ ਮਜਬੂਰ ਹੈਗੇ ਨੇ। ਦੇਖ ਸਕਦੇ ਹੋ ਜਿਹੜੇ ਖੂਹ ਹੈਗੇ ਨੇ ਉਹ ਖੇਤਾਂ ਦੇ ਵਿੱਚ ਹੈਗੇ ਨੇ, ਕਾਫੀ ਦੂਰ ਤੋਂ ਪਾਣੀ ਲੈ ਕੇ ਜਿਹੜੇ ਪੀਂਦੇ ਨੇ। ਇਹਨਾਂ ਨੇ ਮੰਗ ਕੀਤੀ ਹੈ ਕਿ ਜਿਹੜੀ ਇਹ ਸੁਵਿਧਾਵਾਂ ਹੈਗੀਆਂ ਇਹਨਾਂ ਨੂੰ ਜਲਦ ਮਿਲਣ। ਸਰਕਾਰਾਂ ਕਿਉਂਕਿ ਦਾਅਵੇ ਜ਼ਰੂਰ ਕਰਦੀਆਂ, ਵਾਅਦੇ ਵੀ ਕਰਦੀਆਂ, ਪਰ ਉਹ ਵਾਅਦੇ ਪੂਰੇ ਨਹੀਂ ਕਰਦੀਆਂ। ਇਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਵੀ ਸਰਕਾਰ ਆਉਂਦੀ ਹੈ, ਕੋਈ ਵੀ ਨੁਮਾਇੰਦਾ ਆਉਂਦਾ, ਬਣਨ ਤੋਂ ਬਾਅਦ ਕੋਈ ਵੀ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਜਿਸ ਤੋਂ ਬਾਅਦ ਇਹਨਾਂ ਨੇ ਮੰਗ ਕੀਤੀ ਹੈ ਕਿ ਜ਼ਰੂਰ ਸਰਕਾਰ ਇੱਧਰ ਵੱਲ ਧਿਆਨ ਦੇ, ਕਿਉਂਕਿ ਦੁਬਾਰਾ ਜਿਹੜੇ ਇਲੈਕਸ਼ਨ ਸਿਰ ਤੇ ਆ ਗਏ ਨੇ, ਫਿਰ ਲੋਕ ਜਿਹੜੇ ਆਉਣਗੇ, ਲੀਡਰ ਆਉਣਗੇ, ਦਾਅਵੇ ਕਰਨਗੇ, ਵਾਅਦੇ ਕਰਨਗੇ, ਪਰ ਫਿਰ ਬਣਨ ਤੋਂ ਬਾਅਦ ਇੱਧਰ ਧਿਆਨ ਨਹੀਂ ਦੇਣਗੇ। ਇਹਨਾਂ ਦੀ ਮੰਗ ਹੈ ਪ੍ਰਸ਼ਾਸਨ ਕੋਲ ਵੀ, ਸਰਕਾਰ ਕੋਲ ਵੀ, ਇੱਧਰ ਜ਼ਰੂਰ ਧਿਆਨ ਦਿੱਤਾ ਜਾਏ ਤਾਂ ਜੋ ਇਹਨਾਂ ਨੂੰ ਜਿਹੜੀਆਂ ਸਹੂਲਤਾਂ ਮਿਲ ਸਕਣ। ਦੋਸਤੋ, ਦੇਖਣਾ ਹੈਗਾ ਕਿ ਸਰਕਾਰ ਜਾਂ ਪ੍ਰਸ਼ਾਸਨ ਇਹਦੇ ਵੱਲ ਧਿਆਨ ਦਿੰਦਾ ਕਿ ਜਾਂ ਇਹ ਲੋਕ ਇੱਦਾਂ ਹੀ ਜਿਹੜੇ ਮਜਬੂਰ ਰਹਿੰਦੇ ਨੇ, ਦੂਰੋਂ ਦੂਰੋਂ ਪਾਣੀ ਲਿਆ ਕੇ ਪੀਂਦੇ ਨੇ ਜਾਂ ਬੱਤੀ ਪਾਣੀ ਤੋਂ ਤੰਗ ਰਹਿੰਦੇ ਨੇ। ਤੁਹਾਨੂੰ ਗੱਲ ਸੁਣਾਵਾਂਗੇ ਇਹਨਾਂ ਨਾਲ ਕੀਤੀ ਹੋਈ, ਕੀ ਇਹਨਾਂ ਦਾ ਕਹਿਣਾ ਤੇ ਪ੍ਰਸ਼ਾਸਨ ਨਾਲ ਜਿਹੜੀ ਗੱਲ ਕੀਤੀ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮੇਰਾ ਨਾਮ ਭੂਰ ਸਿੰਘ ਜੀ।
ਕੀ ਪ੍ਰੋਬਲਮ ਹੈਗੀ ਇਹਨਾਂ ਪਿੰਡਾਂ 'ਚ?
ਸਭ ਤੋਂ ਜ਼ਿਆਦਾ ਪਾਣੀ ਦੀ, ਮਤਲਬ ਲਾਈਟ ਨਹੀਂ ਹੋਊ ਤਾਂ ਪਾਣੀ ਨਹੀਂ ਮਿਲਣਾ ਹੈ। ਤੇ ਲਾਈਟਾਂ ਦਾ ਬਹੁਤ ਹੀ ਮੁਸ਼ਕਿਲ ਹੈ, ਪਰ ਹੁਣ ਤਕਰੀਬਨ ਥੋੜ੍ਹੀ ਟਰਾਂਸਫਾਰਮਰ ਲੱਗੀ ਆ ਤੇ ਉਸ ਵਜ੍ਹਾ ਨੇ, ਟਰਾਂਸਫਾਰਮਰ ਲਾਇਆ ਤੇ ਉਸ ਵਜ੍ਹਾ ਨਾਲ ਥੋੜ੍ਹਾ ਹੁਣ ਲਾਈਟ ਵੀ ਹੋਈ ਹੈ। ਤਾਂ ਪਾਣੀ ਪਰ ਲਾਈਟ ਹੀ ਚਲੀ ਜਾਂਦੀ ਆ। ਇੱਥੇ ਜਰਾ ਤੂਫਾਨ ਪਊਗਾ, ਇਹਦੇ ਨਾਲ ਲਾਈਟ ਬੰਦ ਕਰ ਦੇਣੀ ਹੈ। ਤੇ ਜਾਂ ਕਿਤੇ ਦੀ ਤਾਰ ਟੁੱਟ ਜਾਏਗੀ ਤੇ 2-2, 3-3 ਦਿਨ ਲਾਈਟ ਹੀ ਨਹੀਂ ਆਊਗਾ, ਤਾਂ ਬਿਲਕੁਲ ਵੈਸੇ ਹੀ ਬੈਠੇ ਰਹੋ। ਤੇ ਆਪਣੇ ਝੀਲਾਂ ਦਾ, ਖੂਹਾਂ ਦਾ ਪਾਣੀ ਲੈ ਆਈਏ ਤਾਂ ਆਪਣੇ ਪੀਣੇ ਦਾ ਸਾਧਨ ਕਰਨੇ ਅਸੀਂ।
ਤੇ ਲਾਈਟਾਂ ਦਾ ਸਭ ਤੋਂ ਜ਼ਿਆਦਾ ਹਾ ਮੁਸ਼ਕਲ, ਪਰ ਹੁਣ ਲਾਈਟ ਵੀ ਠੀਕ ਹੈ, ਵੀ ਸਾਹਮਣੇ ਪਾਰ ਧਾਰ ਬਲਾਕ, ਧਾਰ ਦਾ ਏਰੀਆ, ਇਧਰ ਲਾਈਟ ਰੰਗ ਸਾਡੇ ਇੱਧਰ ਜਰਾ ਪੱਤਾ ਹਿੱਲੀ ਜਾਂਦਾ ਤਾਂ ਇਹਨਾਂ ਲਾਈਟ ਪਿੱਛੇ ਦੀ ਬੰਦ ਕਰ ਦੇਣੀ ਡੋਗਰੀ।
ਫਿਰ ਇਹ ਕਿਸ ਤਰ੍ਹਾਂ ਸੌਰਟ ਆਊਟ, ਕਿਸੇ ਆਫੀਸਰਸ ਨਾਲ ਗੱਲ ਕੀਤੀ ਤੁਸੀਂ ਜਾਂ ਜਿਹੜੇ ਤੁਹਾਡੇ ਸਰਕਾਰ ਦੇ ਨੁਮਾਇੰਦੇ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਇਸ ਬਾਰੇ? ਕੀ ਕਹਿੰਦੇ?
ਇੱਥੇ ਹੁਣ ਪਹਿਲੇ ਤਾਂ ਕਿਸੇ ਨਾਲ ਕਰੀ ਵੀ ਲੈਂਦੇ, ਹੁਣ ਕਰਨੀ ਵੀ ਕਿਸ ਦੇ ਨਾਲ ਹੈ, ਕਿਉਂਕਿ ਜਿ'याਂ ਮਤਲਬ ਇੱਥੇ ਸਰਕਾਰ ਹੁਣ ਦੂਸਰੀ ਹੈ, ਤੇ ਉਹ ਆਉਣਾ ਹੀ ਨਹੀਂ ਕੋਈ ਵੀ, ਤੇ ਨਾ ਹੁਣ ਕਿਸੇ ਨੇ। ਪਹਿਲੇ ਬੱਬੂ ਹਾ ਤੇ ਉਸੀ ਮਤਲਬ ਸੁਣ ਲੈਂਦਾ ਹਾ, ਕਰ ਲੈਂਦਾ ਹਾ ਕੋਈ ਗੱਲਬਾਤ। ਹੁਣ ਉਹ ਵੀ ਨਹੀਂ, ਮਤਲਬ ਜਿ'याਂ ਬੇਸ਼ੱਕ ਜਿੱਤੇ ਦਾ ਹੀ ਹੈ, ਪਰ ਕੁਸੈ ਦੀ ਗੱਲ ਨਹੀਂ ਸੁਣਨੀ ਉਹਨਾਂ ਨੇ ਵੀ, ਤੇ ਨਾ ਕੁਛ ਨਾ ਆਉਣਾ ਉਹਨਾਂ ਨੇ ਵੀ। ਹੁਣ ਐਮਐਲਏ ਆਉਂਦਾ ਹੀ ਕੋਈ ਨਹੀਂ ਹੈ। ਤਿੰਨ ਚਾਰ ਵਾਰ ਹੋਈ ਗੇ ਨਾ ਇਹ, ਮਤਲਬ ਇਹ ਪਲਾਨ, ਇਹਦੇ ਵਿੱਚ ਕੋਈ ਐਮਐਲਏ ਨਹੀਂ ਇਸ ਏਰੀਏ ਦੇ ਵਿੱਚ ਆਉਂਦਾ, ਕਿਉਂਕਿ ਜਿਹੜਾ ਹਾਰੀ ਜਾਂਦੇ ਨਾ, ਉਹੀ ਹੀ ਮਤਲਬ ਇੱਥੇ ਕਰੀ ਜਾਂਦੇ ਨਾ ਕਮਾਂਡ। ਕੋਈ ਮਤਲਬ ਜਿਹੜਾ ਜਿੱਤੇ ਦਾ ਉਹ ਕਦੀ ਨਹੀਂ ਆਊਗਾ।
ਹਾਂਜੀ। ਕੀ ਨਾਮ ਹੈ ਤੁਹਾਡਾ?
ਸੁਭਾਸ਼ ਸਿੰਘ ਜੀ।
ਬਾਬਾ ਜੀ, ਕੀ ਪ੍ਰੋਬਲਮ ਹੈਗੀ ਹੈ?
ਪ੍ਰੋਬਲਮ ਲਾਈਟਾਂ ਦੀ ਸੀ, ਤਾਂ ਹੁਣ ਆਪਣਾ ਸਰਕਾਰ ਬਾਬਾ ਜਿਹੜਾ 60,000 ਰੁਪਇਆ ਲਾਇਆ, ਆਪਣਾ ਲਾਇਆ ਅਸਾਂ, ਤਾਂ ਜਾਈਏ ਬਿਜਲੀ ਆਈ ਹੈ, ਬਿਜਲੀ ਆਈ ਹੈ। ਹਾਂ। ਸਰਕਾਰੀ ਵੀ ਪੈਸੇ ਦਿੱਤੇ ਦਾ ਸਰਕਾਰ ਕੀ ਤਾਂ ਨਹੀਂ ਤਾਂ ਇ'याਂ ਥੋੜਾ ਲੱਗਦਾ, 60,000 ਰੁਪਇਆ ਦਿੱਤਾ ਉਹਨਾਂ ਨੇ। ਹਾਂ। ਤੇ ਤਾਂ ਜਾਈਏ ਸਾਡਾ ਉਹ ਮੀਟਰ ਲੱਗਾ, ਨਹੀਂ ਤਾਂ ਬਿਜਲੀ ਨਹੀਂ ਰੱਖਿਆ, ਨਹੀਂ ਤਾਂ ਪਾਣੀ ਪੂਣੀ ਨਹੀਂ ਆਉਂਦਾ। ਕੱਲੇ ਦੀ ਬੱਤੀ ਗਈ ਹੁਣ ਆਈ ਹੈ ਸਵੇਰੇ। ਹਾਂ, ਰਾਤੀ ਤੱਕ ਤੂਫਾਨ ਪਿਆ, ਤਾਂ ਬੱਤੀ ਚਲੀ ਗਈ, ਤਾਂ ਕੋਈ ਬੱਤੀ ਨਹੀਂ ਰਾਤੀ ਤੇ ਨਹੀਂ ਹੋਈ। ਹਾਂ, ਹੁਣ ਹਵਾ ਪਈ ਗਈ ਤੇ ਹੁਣ ਬੱਤੀ ਬੰਦ ਹੋਈ ਗਈ ਸਾਡੀ। ਇਹ ਗੱਲ ਹੈ।
ਤੇ ਫਿਰ ਪਾਣੀ,
ਪਾਣੀ ਬੰਦ ਹੋ ਜਾਣਾ। ਬੱਤੀ ਹੋਂਗੀ ਤਾਂ ਪਾਣੀ ਆਉਣਾ, ਨਹੀਂ ਬੱਤੀ ਹੋਂਗੀ ਤਾਂ ਬੰਦ।
ਫਿਰ ਕਿੱਥੇ?
ਤਾਂ ਫਿਰ ਆ ਖੂਹ ਲੈਣਾ, ਤੇ ਜਾਂ ਝੀਲਾ ਚ ਲੈਣਾ ਜਾਈ ਪਾਣੀ।
ਤੇ ਓਕੇ।
ਝੀਲ ਤਾਂ ਪਈ ਦੀ ਹੈ ਕੋਈ 1.5 ਕਿਲੋਮੀਟਰ ਤੱਕ, ਤੇ ਬੌਲੀ ਜਿਹੜੀ ਹੈ ਕੋਈ ਕਿਲੋਮੀਟਰ ਜਗ੍ਹਾ ਜਾ ਇੱਥੇ ਖੜਾ ਜੇ।
ਜੀ ਸਰ, ਕੀ ਕਹਿਣਾ ਤੁਹਾਡਾ?
ਦੇਖੋ, ਜਿਹੜਾ ਇਸ਼ੂ ਹੈਗਾ ਹੈ, ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ, ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਹੈ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਵੀ ਸੋਲੂਸ਼ਨਸ ਇਸ ਸਿਚੁਏਸ਼ਨ ਦੇ ਅਕੋਰਡਿੰਗ ਫਿਜ਼ੀਬਲ ਹੋਣਗੇ ਤੇ ਉਹਨਾਂ ਤੇ ਕੰਮ ਕੀਤਾ ਜਾਏਗਾ।